ਖੜੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ ਬੜੇ ਨਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹਿਰੋਇਨ ਇੱਕ ਟੋヨタ ਐਟਿਓਸ ਗੱਡੀ ਫੜੀ ਗਈ ਹੈ ਇਹਨਾਂ ਨਾਲ ਪਛੋਕਰ ਹੈਗਾ ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਪਟਿਆਲਾ ਕੋ ਦੇ ਵਿੱਚ ਪੈਂਦਾ ਔਰ ਉਹ ਉਮਰ ਇਹਦੀ 60 ਸਾਲ ਹੈ ਇਹਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜਿਵੇਂ ਆਪਾਂ ਦੇਖਿਆ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਸ ওসি ਅਮਰਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਕਰਨਤਾਰਨ ਦੇ ਵਿੱਚ ਔਰ ਜੁਜਿਹੜਾ ਉਤਾਰਤਾਰੀ ਹੈ ਇਹ ਬਗੜੀਆਂ ਦਾ ਰਹਿਣ ਵਾਲਾ ਅਮਰਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਪੰਜ ਕੇਸ ਇਹਦੇ ਖਿਲਾਫ ਵੀ ਆ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਕਰਨ ਤਾਂ ਤੇ ਇਵਨ ਮੁਹੱਲੀਵਤ ਤਕਬੀਰ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਮੂਲੇ ਚੱਕ ਚ ਹੋਈ ਹੈ ਬਰੇਨ ਦੇ ਕੋਲੋਂ ਗੇਟ ਕੀਮਾ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਪਠੰਡਾ جیل ਤੋਂ ਆਇਆ 18 ਅਕਤੂਬਰ 2023 ਨੂੰ ਔਰ ਅਫਕਾਰ ਦੀ ਬੇਲ ਹੋਈ ਹੈ ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024 ਸੋ ਸਾਡੀ ਜਿਹੜੀ ਟੀਮ ਹੈ ਡੀసీపీ ਇਨਵੈਸਟੀਗੇਸ਼ਨ ਏਡੀసీపీ ਨਵਜੋਤ ਜੀ ਏਸੀਪੀ ਕੁਲਦੀਪ ਪਰਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਚ ਕੀਤੀ ਹੈ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਨਾਂ ਦੇ ਵਿੱਚ ਖਿਲਾਫ ਐਸ ওসি ਅੰਮ੍ਰਿਤਸਰ ਵੱਲੋਂ ਇਸ ਤਕਰੀਬਨ 9.5 ਕਿਲੋ ਹਿਰੋਇਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਇਸ ਮਗਲ ਜ਼ੋ ਕਿ ਸ਼ੇਖੂਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆਕੇ ਰਹੀ ਰਫੀਕ ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹਿਰੋਇਨ ਜਿਹੜੀ ਵੇਚ ਚੁੱਕੇ ਸੀ ਲੋ ਫੜੇਗੇ 2.5 ਕਿਲੋ ਤੇ 65 ਲੱਖ ਰੁਪਇਆ ਉਦੋਂ ਬਰਾਮਦ ਹੋਇਆ ਸੀ ਸੋ ਕਾਫੀ ਦੇਰ ਤੋਂ ਇਹ ਵੈਲ ਇੰਟਰਾ ਨੇ ਪਾਕਿਸਤਾਨ ਦੇ ਨੈਟਵਰਕ ਨਾਲ ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਟੀਆਂ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ ਚਾਰ ਦੇ ਕਰੀਬ ਸੌਟੀਆਂ ਦੇ ਵਿੱਚੇ 10 ਕਿਲੋ ਸਮਾਨ ਵੱਖ-ਵੱਖ ਸੌਟੀਚ ਆਇਆ ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ 'ਚ ਵੇਚਣਾ ਸੀ ਜਿਹੜੀ ਨੈਕਸਟ ਸਟੇ 'ਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਸੀਵਰ ਔਰ ਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏ